ਤੇਲ ਚੜ੍ਹਨ ਲੱਗ ਜੇ, ਉਹਨੂੰ ਗੱਡੀ 'ਚ ਬੈਠਣਾ ਬਹੁਤ ਮੁਸ਼ਕਲ ਹੋ ਜਾਂਦਾ ਹੈਗਾ। ਉਹਨਾਂ ਵਾਸਤੇ ਮੈਂ ਤੁਹਾਨੂੰ ਇੱਕ ਘਰੇਲੂ ਨੁਸਖਾ ਦੱਸਣ ਲੱਗੀ ਹਾਂ। ਪਹਿਲਾਂ ਤਾਂ ਇਹ ਹੈ ਜੀ ਵੀ ਤੁਸੀਂ ਪਿਆਜ਼ ਦਾ ਰਸ ਲੈਣਾ ਇੱਕ ਚਮਚ ਤੇ ਇੱਕ ਚਮਚ ਅਦਰਕ ਦਾ ਰਸ ਲੈਣਾ। ਇਹ ਤੁਸੀਂ ਸਫ਼ਰ ਕਰਨ ਤੋਂ ਅੱਧਾ ਘੰਟਾ ਪਹਿਲਾਂ ਪੀ ਲੈਣਾ ਹੈਗਾ ਤੇ ਉਸ ਤੋਂ ਬਾਅਦ ਤੁਹਾਨੂੰ ਉਲਟੀ ਨਹੀਂ ਆਊਗੀ, ਉਲਟੀ ਨਹੀਂ ਆਉਂਦੀ ਬਿਲਕੁਲ ਵੀ ਇਹਦੇ ਨਾਲ। ਤੇ ਇੱਕ ਇਹਦਾ ਹੋਰ ਹੈ ਜੀ ਨੁਸਖਾ ਵੀ ਤੁਸੀਂ ਕੀ ਕਰਨਾ, ਅੱਕ ਦੇ ਪੱਤੇ ਲੈ ਲਓ ਤੇ ਉਹਨੂੰ ਆਪਦੀ ਜੁੱਤੀ ਦੇ ਵਿੱਚ ਰੱਖ ਲਓ, ਪੈਰਾਂ ਦੇ ਥੱਲੇ ਰੱਖ ਲਓ ਜੀ, ਤੇ ਉਹ ਤੁਸੀਂ ਪਾ ਕੇ ਸਫ਼ਰ ਕਰੋ ਤਾਂ ਤੁਹਾਨੂੰ ਉਲਟੀ ਨਹੀਂ ਆਊਗੀ, ਕਦੇ ਵੀ ਨਹੀਂ ਆਉਂਦੀ ਹੈਗੀ ਉਲਟੀ। ਇਹ ਚੀਜ਼ ਵੀ ਨਾ ਮਿਲੇ ਮੌਕੇ ਤੇ ਤਾਂ ਆਪਣੇ ਕੋਲੇ ਨਿਊਜ਼ ਪੇਪਰ ਤਾਂ ਹੁੰਦਾ ਹੀ ਹੈ, ਆਪਣੇ ਕੋਲੇ ਅਖਬਾਰ ਤਾਂ ਹੁੰਦਾ ਹੀ ਹੈ, ਤੁਸੀਂ ਅਖਬਾਰ ਰੱਖ ਲਓ ਜੁੱਤੀ ਦੇ ਵਿੱਚ। ਅਖਬਾਰ 'ਚ ਜਿਹੜੀ ਨਿਊ ਨਿਊਜ਼ ਲਿਖੀ ਜਾਂਦੀ ਹੈ ਨਾ, ਉਹਦੇ ਵਿੱਚ ਇਹੋ ਜਿਹਾ ਕੈਮੀਕਲ ਹੁੰਦਾ ਜਿਹੜਾ ਕਿ ਆਪਣੇ ਮਤਲਬ ਕਿ ਉਲਟੀ ਨਹੀਂ ਆਉਣ ਦਿੰਦਾ ਹੈਗਾ। ਤੇ ਇੱਕ ਤੁਸੀਂ ਮਾਈਂਡ ਨੂੰ ਉਧਰ ਨਾ ਲਾਓ ਜੀ ਵੀ ਮੈਨੂੰ ਉਲਟੀ ਆ ਜੂਗੀ, ਮੈਨੂੰ ਐਂ ਹੋ ਜੂਗਾ, ਸੋਚ ਸੋਚ ਕੇ ਵੀ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ ਹੈਗਾ। ਤੇ ਮਾਈਗ੍ਰੇਨ ਵਾਸਤੇ ਮੈਂ ਵੀਡੀਓ ਪਾਈ ਹੈ ਜੀ, ਉਹਦੇ ਵਿੱਚ ਮੈਂ ਸਾਰਾ ਕੁਝ ਦੱਸ ਰੱਖਿਆ ਹੈਗਾ ਵੀ ਤਿਲਾਂ ਦਾ ਤੇਲ ਲੈਣਾ ਤੇ ਚੰਦਨ ਦਾ ਤੇਲ ਲੈਣਾ ਹੈਗਾ ਜੀ ਤੇ ਦਾਲਚੀਨੀ ਦਾ ਤੇਲ ਲੈਣਾ, ਉਹ ਮੈਂ ਸਾਰਾ ਕੁਝ ਦੱਸ ਰੱਖਿਆ, ਤੁਸੀਂ ਉਸ ਤਰ੍ਹਾਂ ਉਹਨੂੰ ਬਣਾ ਕੇ ਰੱਖ ਲਓ। ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਵੀ ਅਗਰ ਕਿਸੇ ਨੂੰ ਮਾਈਗ੍ਰੇਨ ਹੈਗੀ ਤਾਂ ਡੇਲੀ ਮਾਲਿਸ਼ ਕਰਕੇ ਪਿਆ ਕਰੋ ਜੀ ਸਿਰ ਤੇ। ਬਦਾਮਾਂ ਦੇ ਤੇਲ ਦੀ ਤੁਸੀਂ ਮਾਲਿਸ਼ ਕਰ ਸਕਦੇ ਹੋ, ਤੁਸੀਂ ਨਾਰੀਅਲ ਦੇ ਤੇਲ ਦੀ ਮਾਲਿਸ਼ ਕਰ ਸਕਦੇ ਹੋ, ਤੁਸੀਂ ਸਰੋਂ ਦੇ ਤੇਲ ਦੀ ਮਾਲਿਸ਼।